ਦੁਨੀਆ 'ਚ ਬਹੁਤ ਤਰ੍ਹਾਂ ਦੇ ਬਾਬੇ ਦੇਖੇ ਹੋਣੇ ਆ, ਪਰ ਜਿਹੜਾ ਬੂਟਾਂ ਵਾਲਾ ਬਾਬਾ ਤੁਸੀਂ ਅੱਜ ਪਹਿਲੀ ਵਾਰ ਦੇਖੋਗੇ, ਕਿਉਂਕਿ ਇਹ ਦੁਨੀਆ ਦੇ ਸਭ ਤੋਂ ਵਿਕਸਿਤ ਦੇਸ਼ਾਂ ਦੇ ਵਿੱਚੋਂ ਇੱਕ ਗਿਣਿਆ ਜਾਂਦਾ, ਕੈਨੇਡਾ 'ਚ ਪਾਇਆ ਜਾਂਦਾ ਤੇ ਇਹ ਬਾਬਾ ਜੰਗਲਾਂ 'ਚ ਪਾਇਆ ਜਾਂਦਾ। ਦੇਖ ਲਓ ਵੀ ਫਿਲਹਾਲ ਮੈਂ ਹੈਗਾ ਬੈਰੀ ਤੋਂ ਵਸਾਗਾ ਜਾ ਰਿਹਾ, ਵਸਾਗਾ ਬੀਚ ਆ ਤੇ ਬਰੈਂਪਟਨ ਦੇ ਨਾਲ ਸ਼ਹਿਰ ਆ ਇੱਕ ਬੈਰੀ, ਠੀਕ ਹੈ। ਤਾਂ ਬਿਲਕੁਲ ਪੂਰੇ ਦੇ ਪੂਰੇ ਜੰਗਲ ਆ, ਠੀਕ ਹੈ। ਤੇ ਬਾਈ ਵਰਗੇ ਨਾਲ ਆ ਸੀਗੇ ਤੇ ਰਾਹ ਜਾਂਦੇ ਜਾਂਦੇ ਕਹਿੰਦੇ ਉਹਨੂੰ ਇੱਕ ਨਵਾਂ ਬਾਬਾ ਦਿਖਾ ਕੇ ਮਿਲਾ ਕੇ ਜਾਵਾਂਗੇ। ਸੋ ਇੱਥੋਂ ਦੇ ਲੋਕਾਂ ਦਾ ਵਿਸ਼ਵਾਸ ਆ ਵੀ ਬੂਟ ਟੰਗਣ ਨਾਲ, ਇਸ ਦਰਖਤ ਦੇ ਉੱਤੇ ਬੂਟ ਟੰਗਣ ਨਾਲ ਜਿਹੜਾ ਹੈਗਾ ਉਹਨਾਂ ਦੀਆਂ ਮਨੋਕਾਮਨਾ ਪੂਰੀਆਂ ਹੁੰਦੀਆਂ। ਤੇ ਬੂਟ ਵੀ ਵੀਰੇ ਪੂਰੇ ਪੇਅਰ 'ਚ ਹੁੰਦੇ ਆ, ਮੰਨ ਲਓ ਜਿਵੇਂ ਆਹ ਬੱਚਿਆਂ ਦੇ ਹਨਾ, ਠੀਕ ਆ। ਇਹਦੇ ਉੱਤੇ ਕੁਛ ਸ਼ਾਇਦ ਲਿਖਿਆ ਵੀ ਹੋਵੇ, ਆਪਾਂ ਇਹਦੇ ਬਾਰੇ ਸਰਚ ਕਰਾਂਗੇ। ਆ ਪੂਰੇ ਦੇ ਪੂਰੇ ਤੁਸੀਂ ਦੇਖ ਲਓ ਵੀ ਡਬਲ ਡਬਲ ਪੇਅਰ ਆ, ਠੀਕ ਆ, ਕੋਈ ਇੱਕ ਪੇਅਰ ਨਹੀਂਗਾ ਵੀ ਡਬਲ ਪੇਅਰ ਆ ਕੋਈ ਵੀ ਇੱਕ। ਤੇ ਇਹ ਐਂ ਵੀ ਨਹੀਂਗਾ ਵੀ ਕਿਸੇ ਨੇ ਯੂਜ਼ ਕੀਤੇ ਹੋਇਆ, ਬਿਲਕੁਲ ਨਵੇਂ ਬੂਟ ਹੈ, ਠੀਕ ਆ। ਤੇ ਇਹ ਬੂਟ ਆ ਜਿਹੜੇ ਇਸ ਬਾਬੇ ਨੂੰ ਟੰਗੇ ਹੋਏ ਆ, ਤੇ ਆਪਣੇ ਹੁੰਦੇ ਕੋਈ ਟੰਗ ਜਾਂਦਾ ਤਾਂ ਲੋਕਾਂ ਨੇ ਤਾਨੇ ਮਿਹਣੇ ਮੈਨੂੰ ਮਾਰ ਮਾਰ ਕੇ ਮਾਰ ਦੇਣਾ ਸੀਗਾ ਵੀ ਦੇਖ ਲਾ ਓਏ ਤੂੰ ਕਿੰਨਾ ਅੰਧ ਵਿਸ਼ਵਾਸੀ ਆ, ਹਨਾ। ਜੇ ਲੋਕ ਜੰਡਾਂ ਤੇ ਆਪਾਂ ਕਹੀਏ ਤੇਲ ਪਾਉਣ ਚੱਲ ਜਾਂਦੇ ਆ ਜਾਂ ਆਪਾਂ ਗੱਲ ਕਰਕੇ ਖੰਭਣਿਆਂ ਬਣਦੇ ਤਾਂ ਕਈ ਤਰਕ ਵਾਲੇ ਲੋਕ ਉਹਨਾਂ ਨੂੰ ਵੀ ਹਨਾ ਕਾਫੀ ਕੁਝ ਕਹਿ ਦਿੰਦੇ ਆ, ਪਰ ਹੁਣ ਇਹਨਾਂ ਨੂੰ ਕੋਈ ਨਹੀਂ ਕਹਿੰਦਾ। ਦੂਜੀ ਗੱਲ ਇਹ ਵੀ ਇੱਥੋਂ ਕੋਈ ਬੂਟ ਚੱਕ ਕੇ ਵੀ ਨਹੀਂ ਲੈ ਕੇ ਜਾਂਦਾ, ਵੀ ਆਪਾਂ ਐ ਕਹਿ ਦਈਏ ਨਾ ਵੀ ਇੱਥੋਂ ਕੋਈ ਬੂਟ ਚੱਕ ਕੇ ਲੈ ਜਾਊਗਾ। ਤੇ ਇੱਥੋਂ ਕਾਫੀ ਗੱਡੀਆਂ ਲੰਘਦੀਆਂ, ਜਿਵੇਂ ਹੁਣ ਵੀ ਆਪਾਂ ਕਹੀਏ ਐਂ ਨਹੀਂਗਾ ਵੀ ਪਤਾ ਨਹੀਂਗਾ, ਤੇ ਨਹੀਂ ਤਾਂ ਆਪਣੇ ਵਰਗਾ ਕਹੇ ਯਾਰ, ਕਿਉਂਕਿ ਬੂਟ ਇੱਥੇ ਸੱਚੀ ਮੁੱਚੀ ਮਹਿੰਗੇ ਕੈਨੇਡਾ ਦੇ ਵਿੱਚ, ਸ਼ਾਇਦ ਸਾਨੂੰ ਪਤਾ ਵੀ ਦਸ ਹਜ਼ਾਰ ਤੋਂ ਘੱਟ ਤਾਂ ਮੈਨੂੰ ਲੱਗਦਾ ਕੋਈ ਬੂਟ ਆਉਂਦਾ ਨਹੀਂ ਕਿਸੇ ਕੰਪਨੀ ਦਾ, ਹਨਾ। ਤੇ ਆਪਾਂ ਗੱਲ ਕਰੀਏ ਚੱਪਲਾਂ ਚੁੱਪਲਾਂ ਵੀ ਜਿਹੜੀਆਂ ਕ੍ਰੌਕਸ ਦੀਆਂ ਰੱਖੀਆਂ ਹੋਈਆਂ ਇਹਨਾਂ ਨੇ, ਆਏ ਨੇ ਕਿ ਬਾਬੇ ਨੂੰ ਮਾੜੀਆਂ ਚੱਪਲਾਂ ਚੜਾ ਦੂਗਾ, ਹਨਾ। ਤਾਂ ਇਹ ਦਰਖਤ ਆ ਜਿਹੜਾ ਵੀਰੇ, ਹੁਣ ਇਹਦੇ ਬਾਰੇ ਦੱਸਾਂ ਮੈਂ, ਇਹ ਦਰਖਤ ਦੀ ਪੂਜਾ ਕੀਤੀ ਜਾਂਦੀ ਹੈ ਕਿ ਇਹਦੇ ਨਾਲ ਆ ਜਿਹੜੀਆਂ ਹੈਗੀਆਂ ਇੱਛਾਵਾਂ ਪੂਰੀਆਂ ਹੁੰਦੀਆਂ। ਤੇ ਆਹ ਦੇਖ ਲਓ, ਆਏ ਨਹੀਂ ਕਿ ਵੀ ਇੱਥੇ ਕੋਈ ਲੰਘਦਾ ਨਹੀਂਗਾ, ਆਹ ਗੱਡੀਆਂ ਤੋਂ ਅੰਦਾਜ਼ਾ ਲਾਇਆ ਜਾ ਸਕਦਾ, ਇਹ ਬਹੁਤ ਵਗਦਾ ਰੋਡ ਹੈ ਆਪਾਂ ਕਹੀਏ, ਤੇ ਹਰ ਇੱਕ ਨੂੰ ਪਤਾ ਹੈ। ਤੇ ਨਹੀਂ ਤਾਂ ਸਾਡੇ ਜਿਵੇਂ ਲੋਕ ਨਾਰੀਅਲ ਚੱਕ ਕੇ ਖਾ ਜਾਂਦੇ ਆ, ਠੀਕ ਆ, ਤਾਂ ਇੱਥੋਂ ਵੀ ਆਪਾਂ ਗੱਲ ਆਹ ਦੇਖ ਲਓ ਗੱਡੀ ਤੇ ਗੱਡੀ ਚੜੀ ਜਾਂਦੀ ਹੈ। ਇਹ ਨਹੀਂਗਾ ਵੀ ਇੱਥੋਂ ਨਹੀਂ, ਆਪਣੇ ਚ ਲੋਕ ਨਾਰੀਅਲ ਨਹੀਂ ਚੱਕ ਕੇ ਖਾ ਜਾਂਦੇ ਤੇ ਵੀ ਭਾਈ ਹਨਾ ਕੀ ਕਰ ਲੂਗਾ। ਤੇ ਇੱਥੇ ਮੈਂ ਕਹਿਣਾ ਫਿਰ ਬੂਟ ਕਿਉਂ ਨਹੀਂ ਪਾ ਕੇ ਜਾਂਦੇ ਲੋਕ, ਹਨਾ। ਅਸਲ 'ਚ ਤੇ ਬੂਟ ਚੜਾਉਂਦੇ ਹੀ ਆ ਬਾਈ, ਹਰ ਦੇਸ਼ ਦੀ ਆਪਦੀ ਮਾਨਤਾ ਪਾਉਂਦੇ ਆ। ਸਾਨੂੰ ਹਰ ਚੀਜ਼ ਦਾ ਉੱਤੇ ਵਿਸ਼ਵਾਸ, ਜਿਹਨੂੰ ਵਿਸ਼ਵਾਸ ਆ ਯਾਰ ਉਹਨੂੰ ਮੈਂ ਕਹਿਣਾ ਵੀ ਹਰ ਚੀਜ਼ ਤੇ ਹੀ ਹੋ ਜਾਣਾ, ਹਨਾ। ਤੇ ਜਿਹਨੂੰ ਵਿਸ਼ਵਾਸ ਨਹੀਂ ਉਹਦਾ ਕੁਝ ਵੀ ਨਹੀਂਗਾ। ਤੇ ਇਹਨੂੰ ਵਹਿਮ ਕਹਿਣਾ ਤਾਂ ਆਪਾਂ ਵਹਿਮ ਵੀ ਕਹਿ ਸਕਦੇ ਹਾਂ। ਤੀਜੀ ਗੱਲ ਆ ਵੀ ਇਹ ਬੂਟਾਂ ਵਾਲੇ ਬਾਬੇ ਨੇ ਮੈਨੂੰ ਬਹੁਤ ਹੈਰਾਨ ਕੀਤਾ। ਬਾਬਾ ਦੇਖ, ਬੂਟ ਤਾਂ ਮੇਰੇ ਕੋਲੇ ਵੀ ਦੋ ਹੀ ਹੈ, ਠੀਕ ਹੈ, ਤੇ ਪਰ ਮੈਂ ਕਹਾਂ ਵੀ ਜਿਹੜਾ ਹੈਗਾ ਤੇਰਾ ਇੱਕ ਗੱਲ ਹੋਰ ਆ ਨਾ, ਇੱਥੇ ਕੋਈ ਹੋਰ ਆ ਵੀ ਆਸੇ ਪਾਸੇ ਪੁਜਾਰੀ ਪਜੂਰੀ ਦੀਂਦਾ ਕੋਈ, ਠੀਕ ਆ, ਜਾਂ ਆਪਾਂ ਕਹੀਏ ਕੋਈ ਬਾਬਾ ਬੈਠਾ ਦੀਂਦਾ, ਹੈ ਨਾ, ਵੀ ਇਹਦੀ ਜਿਹੜੀ ਪੂਜਾ ਕਰਨ ਵਾਲਾ ਬੰਦਾ। ਬਸ ਲੋਕ ਆਉਂਦੇ ਆ, ਬੂਟ ਟੰਗਦੇ ਆ, ਚੱਲ ਜਾਂਦੇ ਆ। ਇਹ ਇਕੱਲੇ ਦਰਖਤ ਤੇ ਨਹੀਂ, ਇਹ ਮੈਨੂੰ ਲੱਗਦਾ ਥਾਂ ਹੋਊਗੀ। ਆਹ ਦੇਖ ਲੈ, ਆਹ ਜਿਵੇਂ ਬੂਟ ਪਏ ਆ, ਆਹ ਦੇਖ ਲੈ ਚੰਗੀ ਕੰਪਨੀ ਦੇ ਪਏ ਆ, ਹਨਾ। ਵੀ ਇਹ ਪਤਾ ਨਹੀਂਗਾ, ਹੁਣ ਡਰ ਲੱਗਦਾ। ਦੱਸੋ ਬਾਈ ਇਹਨੂੰ ਚੱਕਿਆ ਜਾ ਸਕਦਾ ਤੇ ਨਹੀਂ ਚੱਕਿਆ? ਆਹ ਦੇਖ ਲਓ ਜਮਾਂ ਨਵੇਂ ਬੂਟ ਆ। ਜੇਕਰ ਬਾਈ ਕੋਈ ਸਟੂਡੈਂਟ ਹੈ, ਕੋਈ ਦੁੱਖ ਤਕਲੀਫ ਦੇ ਵਿੱਚ ਆ, ਇੱਧਰ ਵਸਾਗਾ ਬੀਚ ਕੰਨੀ ਆਓਗੇ, ਰਾਹ ਤੁਹਾਨੂੰ ਜਿਹੜਾ ਹੈਗਾ ਬੂਟਾਂ ਦਾ ਦਰਖਤ ਹੀ ਮਿਲ ਜਾਣਾ, ਠੀਕ ਆ। ਮੇਰੇ ਹਿਸਾਬ ਨਾਲ ਤੁਸੀਂ ਲਿਜਾ ਵੀ ਸਕਦੇ, ਲੋਕਾਂ ਨੇ ਫੀਤਿਆਂ ਨਾਲ ਵੀ ਟੰਗੇ ਹੋਏ ਆ। ਸੋ ਬਾਬਾ ਇਹ ਜਿਹੜਾ ਇਹਦੇ ਬਾਰੇ ਜ਼ਰੂਰ ਤੁਸੀਂ ਆਪਦਾ ਕਮੈਂਟ ਦੱਸਿਓ ਵੀ ਭਾਈ ਇਦਾਂ ਵੀ ਹੋ ਸਕਦਾ। ਬਿਲਕੁਲ ਹੋ ਗਿਆ ਵੀਰੇ, ਦੁਨੀਆ ਦੇ ਵਿੱਚ ਕਮਾਲ ਆ ਕਹਿੰਦੇ, ਠੀਕ ਆ। ਆਹ ਦੇਖੋ ਨਵੀਆਂ ਚੱਪਲਾਂ ਪਾਈਆਂ, ਜੋੜਾ ਜੋੜੇ ਐ ਵੀ ਨਹੀਂ ਗਏ, ਵਾਹਿਗੁਰੂ ਵਾਹਿਗੁਰੂ। ਅਨਲੱਗ ਬੂਟ ਲੈਣੇ ਆ, ਬਾਬੇ ਤੋਂ ਲੈ ਸਕਦੇ ਆ। ਬਾਬਾ, ਕੀ ਹਾਲ ਆ ਤੇਰੇ? ਚੱਲ ਬਾਈ, ਇਹ ਚੀਜ਼ਾਂ ਅ, ਬੜੀਆਂ ਘੈਂਟ ਦੇਖਣ ਨੂੰ ਮਿਲੀਆਂ ਬਾਈ ਇਸ ਵਸਾਗਾ ਬੀਚ ਦੇ ਵਿੱਚ। ਅਸੀਂ ਧੰਨਵਾਦ ਕਰਦੇ ਹਾਂ ਭਰਾ ਦਾ ਸਾਡੇ ਦਾ, ਠੀਕ ਹੈ, ਜਿਹਨੇ ਇਹ ਚੀਜ਼ ਦਿਖਾਈ, ਤੇ ਬਾਕੀ ਸੋਨੂੰ ਵੀ ਨਜ਼ਰੀ ਪਾਈ ਇਹਨਾਂ, ਤੁਸੀਂ ਵੀ ਇਹਨਾਂ ਦਾ ਧੰਨਵਾਦ ਕਰ ਸਕਦੇ ਹੋ, ਠੀਕ ਹੈ।